ਰਾਤ ਦੇ ਬਾਰਾਂ ਵਜੇ ਨੇ, ਤੁਹਾਡੇ ਪਰਿਵਾਰ ਦੇ ਸਾਰੇ ਮੈਂਬਰ ਸੋ ਰਹੇ ਹਨ, ਪਰ ਤੁਹਾਡਾ ਦਿਮਾਗ ਹਜੇ ਵੀ ਸੋਚਾਂ ਵਿੱਚ ਉਲਝਿਆ ਹੋਇਆ ਹੈ ਤੇ ਉਹ ਗੱਲਾਂ ਸੋਚ ਰਿਹਾ ਹੈ ਜੋ ਕਦੇ ਹੋਣੀਆਂ ਹੀ ਨਹੀਂ ਜਾਂ ਹੋ ਚੁੱਕੀਆਂ ਹਨ, ਜਾਂ ਫਿਰ ਇੱਕਦਮ ਕੋਈ ਦਸ ਸਾਲ ਪੁਰਾਣੀ ਯਾਦ, ਕੋਈ ਕੀਤੀ ਹੋਈ ਗਲਤੀ ਜਾਂ ਕੋਈ ਅਧੂਰੀ ਗੱਲ। ਬਸ ਫਿਰ ਕਦੇ ਕੋਈ ਗੱਲ, ਕਦੇ ਕੋਈ ਗੱਲ ਸੋਚ-ਸੋਚ ਕੇ ਨੀਂਦ ਤਾਂ ਦੂਰ ਹੀ ਭਜਾ ਦਿੱਤੀ ਹੈ। ਜੇਕਰ ਤੁਹਾਡੇ ਨਾਲ ਵੀ ਇਹੀ ਹੁੰਦਾ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ। ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਤੁਹਾਡਾ ਦਿਮਾਗ ਰਾਤ ਨੂੰ ਐਵੇਂ ਕਿਉਂ ਕਰਦਾ ਹੈ। ਦਿਨ 'ਚ ਤਾਂ ਸਾਰਾ ਕੁਝ ਠੀਕ ਹੁੰਦਾ ਹੈ, ਪਰ ਰਾਤ ਨੂੰ ਇਹ overthinking ਕਿਉਂ ਹੋਣ ਲੱਗਦੀ ਹੈ? ਇਨਸਾਨ ਹੋਣ ਕਰਕੇ ਆਪਾਂ ਸਾਰੇ ਸੋਚਦੇ ਹਾਂ, ਪਰ ਕਈ ਲੋਕ ਇਸ ਸੋਚਣ ਵਿੱਚ ਇੰਨਾ ਡੁੱਬ ਜਾਂਦੇ ਹਨ ਕਿ ਅੱਧੀ ਰਾਤ ਤਾਂ ਉਹਨਾਂ ਦੀ ਐਵੇਂ ਹੀ ਲੰਘ ਜਾਂਦੀ ਹੈ। ਪਰ ਦਿਨ 'ਚ ਤਾਂ ਐਵੇਂ ਕੁਛ ਨਹੀਂ ਹੁੰਦਾ, ਪਰ ਰਾਤ ਸੌਣ ਸਮੇਂ ਹੀ ਦਿਮਾਗ ਸੋਚਣ ਲੱਗ ਜਾਂਦਾ ਹੈ, ਤੂੰ ਇਹ ਕਿਉਂ ਕੀਤਾ, ਉਹ ਤੇਰੇ ਬਾਰੇ ਕੀ ਸੋਚਦੇ ਹੋਣਗੇ, ਤੇ ਇਹ ਸਿਸਟਮ ਚੱਲਦਾ ਹੀ ਰਹਿੰਦਾ ਹੈ। ਪਰ ਹੁਣ ਸਵਾਲ ਇਹ ਹੈ ਕਿ ਇਹ ਹੁੰਦਾ ਕਿਉਂ ਹੈ? ਤੇ ਹੁੰਦਾ ਸਿਰਫ ਸੌਣ ਦੇ ਟਾਈਮ ਹੀ ਹੈ, ਦਿਨ 'ਚ ਕੁਛ ਨਹੀਂ ਵਾਪਰਦਾ। ਤੇ ਇਸ ਚੀਜ਼ ਦਾ ਇੱਕੋ ਜਵਾਬ ਹੈ, ਆਪਣੇ ਦਿਮਾਗ ਦੀ ਬਣਾਵਟ। ਦਿਨ 'ਚ ਤਾਂ ਆਪਣਾ ਦਿਮਾਗ ਕੰਮਕਾਰਾਂ 'ਚ ਬਿਜ਼ੀ ਹੁੰਦਾ ਹੈ, ਪਰ ਰਾਤ ਨੂੰ ਜਦ ਸਾਰਾ ਕੁਛ ਬੰਦ ਹੋ ਜਾਂਦਾ ਹੈ, ਕੋਈ ਡਿਸਟਰਬੈਂਸ ਨਹੀਂ ਹੁੰਦੀ, ਕੋਈ ਰੌਲਾ ਰੱਪਾ ਨਹੀਂ, ਕੋਈ ਕੰਮਕਾਰ ਨਹੀਂ, ਤਾਂ ਇਹ ਉਸ ਸਮੇਂ ਤੁਹਾਡਾ ਦਿਮਾਗ ਉਹਨਾਂ ਸਾਰੀ ਚੀਜ਼ਾਂ ਨੂੰ ਪ੍ਰੋਸੈਸ ਕਰਨ ਲੱਗ ਜਾਂਦਾ ਹੈ ਜਿਹਨੂੰ ਤੁਸੀਂ ਦਿਨ 'ਚ ਅਵੋਇਡ ਕਰਦੇ ਰਹੇ, ਜਿਹੜਾ ਡਰ ਤੁਸੀਂ ਲੁਕਾਉਂਦੇ ਰਹੇ, ਉਹ ਡਰ ਜਿਹੜਾ ਤੁਸੀਂ ਇਗਨੋਰ ਕੀਤਾ, ਉਹ ਸਵਾਲ ਜਿਹੜੇ ਤੁਸੀਂ ਆਪਣੇ ਆਪ ਤੋਂ ਨਹੀਂ ਪੁੱਛੇ। ਤੇ ਉਸ ਸਮੇਂ ਤੁਹਾਡਾ ਦਿਮਾਗ ਫ੍ਰੀ ਹੁੰਦਾ ਹੈ ਤੇ ਇਹ ਸਾਰੀਆਂ ਚੀਜ਼ਾਂ ਵਾਰੀ-ਵਾਰੀ ਤੁਹਾਡੇ ਦਿਮਾਗ 'ਚ ਚੱਲਦੀਆਂ ਰਹਿੰਦੀਆਂ ਨੇ। ਤੁਹਾਨੂੰ ਇੱਕ ਡੂੰਘੀ ਗੱਲ ਦੱਸਾਂ, ਜਿਹੜੇ ਲੋਕ ਰਾਤ ਨੂੰ overthink ਕਰਦੇ ਨੇ, ਉਹਨਾਂ ਦਾ ਦਿਮਾਗ ਇੱਕ ਖਾਸ ਤਰੀਕੇ ਨਾਲ ਕੰਮ ਕਰਦਾ ਹੈ। ਸਾਈਕੋਲੋਜੀ ਇਸ ਨੂੰ ਡਿਫਾਲਟ ਮੋਡ ਨੈਟਵਰਕ ਕਹਿੰਦੀ ਹੈ। ਇਹ ਆਪਣੇ ਦਿਮਾਗ ਦਾ ਉਹ ਹਿੱਸਾ ਹੈ ਜਿਹੜਾ ਉਸ ਸਮੇਂ ਐਕਟਿਵ ਹੁੰਦਾ ਹੈ ਜਦੋਂ ਆਪਾਂ ਕੁਛ ਨਹੀਂ ਕਰ ਰਹੇ ਹੁੰਦੇ। ਇਸੇ ਕਰਕੇ ਤੁਸੀਂ ਕਦੇ ਭੂਤਕਾਲ 'ਚ ਚਲੇ ਜਾਂਦੇ ਹੋ ਤੇ ਕਦੇ ਫਿਊਚਰ 'ਚ, ਤੇ ਇਸੇ ਕਰਕੇ ਤੁਸੀਂ overthinking ਦੇ ਚੱਕਰ 'ਚ ਫਸੇ ਰਹਿੰਦੇ ਹੋ। ਰਾਤ ਨੂੰ overthinking ਕਰਨ ਵਾਲੇ ਦੀਆਂ ਚਾਰ ਕਿਸਮਾਂ ਹੁੰਦੀਆਂ ਹਨ ਤੇ ਤੁਸੀਂ ਵੀ ਇਹਨਾਂ ਵਿੱਚੋਂ ਇੱਕ ਕਿਸਮ ਦੇ ਵਿੱਚ ਹੋਵੋਗੇ। ਪਹਿਲੀ ਟਾਈਪ, ਇਹਦੇ ਵਿੱਚ ਹੁੰਦਾ ਹੈ ਰੀਪਲੇਅਰ। ਇਹ ਉਹ ਲੋਕ ਨੇ ਜਿਹੜੇ ਪਾਸਟ ਰੀਪਲੇ ਕਰਦੇ ਨੇ, ਮਤਲਬ ਸੋਚਦੇ ਨੇ ਇਹ ਵਾਰ-ਵਾਰ ਉਹੀ ਸੋਚੀ ਜਾਂਦੇ ਨੇ ਜੋ ਹੋ ਚੁੱਕਿਆ ਹੈ ਜਾਂ ਉਹਨਾਂ ਤੋਂ ਕੋਈ ਗਲਤੀ ਹੋ ਗਈ ਸੀ ਪਾਸਟ ਦੇ ਵਿੱਚ, ਜਿਹੜਾ ਵਾਰ-ਵਾਰ ਦਿਮਾਗ ਨੂੰ ਘੁਮਾਈ ਜਾ ਰਹੀ ਹੈ ਤੇ ਇਹ ਸੋਚਦੇ ਨੇ ਕਾਸ਼ ਮੈਂ ਆਹ ਕੀਤਾ ਹੁੰਦਾ ਜਾਂ ਆਹ ਕਿਹਾ ਹੁੰਦਾ, ਤੇ ਇਹ ਫਿਲਮ ਦਿਮਾਗ 'ਚ ਚੱਲਦੀ ਹੀ ਰਹਿੰਦੀ ਹੈ ਤੇ ਇਸ ਦਾ ਕੋਈ ਅੰਤ ਵੀ ਨਹੀਂ ਹੈ। ਤੇ ਦੂਜੇ ਟਾਈਪ ਦੇ ਉਹ ਲੋਕ ਹਨ ਜਿਹੜੇ ਫਿਊਚਰ ਬਾਰੇ ਸੋਚ-ਸੋਚ ਕੇ ਟੈਨਸ਼ਨ 'ਚ ਡੁੱਬੇ ਰਹਿੰਦੇ ਹਨ ਕਿ ਕੱਲ੍ਹ ਕੀ ਹੋਵੇਗਾ ਜਾਂ ਨੌਕਰੀ ਮਿਲੇਗੀ ਜਾਂ ਨਹੀਂ ਮਿਲੇਗੀ, ਜੇਕਰ ਉਹ ਮੈਨੂੰ ਛੱਡ ਕੇ ਚਲੀ ਗਈ ਤਾਂ ਮੇਰਾ ਕੀ ਹੋਵੇਗਾ ਤੇ ਜੇਕਰ ਮੈਂ ਫੇਲ ਹੋ ਗਿਆ। ਇਹਨਾਂ ਲੋਕਾਂ ਦੇ ਦਿਮਾਗ 'ਚ ਹਜ਼ਾਰਾਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਪਰ ਹੁੰਦੀ ਇਹ ਸਾਰੀ ਗੱਲਾਂ ਨੈਗੇਟਿਵ ਹੀ ਨੇ ਤੇ ਇਹ ਲੋਕ ਉਹ ਪ੍ਰੋਬਲਮ ਸੋਲਵ ਕਰਨ ਦੀ ਸੋਚਦੇ ਨੇ ਜਿਹੜੀ ਪ੍ਰੋਬਲਮ ਅਸਲ 'ਚ ਹੈ ਹੀ ਨਹੀਂ, ਤੇ ਇਸ ਚੱਕਰ 'ਚ ਆਪਣਾ ਅੱਜ ਖਰਾਬ ਕਰ ਰਹੇ ਨੇ। ਤੀਜੀ ਟਾਈਪ ਦੇ ਲੋਕ ਹਨ ਉਹ ਜਿਹੜੇ ਹਰੇਕ ਚੀਜ਼ ਨੂੰ ਡੂੰਘਾਈ ਨਾਲ ਸੋਚਦੇ ਨੇ, ਉਸਨੇ ਐਵੇਂ ਕਿਉਂ ਕੀਤਾ, ਕੀ ਉਸਨੇ ਮੈਨੂੰ ਇਗਨੋਰ ਕੀਤਾ, ਕੀ ਮੈਂ ਕੁਛ ਗਲਤ ਕੀਤਾ। ਇਹ ਲੋਕ ਦੂਜਿਆਂ ਦੇ ਬਿਹੇਵੀਅਰ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਨੇ ਤੇ ਹਰੇਕ ਗੱਲ ਉਵੇਂ ਹੀ ਸੋਚਦੇ ਨੇ ਜੋ ਕਦੇ ਹੋਵੇਗੀ ਹੀ ਨਹੀਂ। ਤੇ ਅਖੀਰ 'ਤੇ ਉਹ ਲੋਕ ਹਨ ਜਿਹੜੇ ਚੌਥੀ ਕੈਟਾਗਰੀ ਦੇ ਵਿੱਚ ਆਉਂਦੇ ਹਨ ਤੇ ਇਹ ਸਭ ਤੋਂ ਮਾੜੀ ਕੈਟਾਗਰੀ ਹੈ। ਇਹ ਸਭ ਤੋਂ ਦਰਦ ਭਰੀ ਹੈ। ਇਹ ਲੋਕ ਖੁਦ ਨੂੰ ਜੱਜ ਕਰਨ ਲੱਗ ਜਾਂਦੇ ਨੇ, ਆਪਣੇ ਆਪ ਨਾਲ ਨਫ਼ਰਤ ਕਰਨ ਲੱਗ ਜਾਂਦੇ ਨੇ, ਆਪਣੇ ਆਪ ਨੂੰ ਬੇਕਾਰ, ਨਾਸਮਝ, ਹਰੇਕ ਕੰਮ 'ਚ ਫੇਲ ਸਮਝਦੇ ਨੇ। ਇਹ ਕਦੇ ਸੈਟਿਸਫਾਈ ਨਹੀਂ ਹੁੰਦੇ, ਹਰੇਕ ਚੀਜ਼ 'ਚ ਕਮੀ ਲੱਭਦੇ ਨੇ। ਹੁਣ ਤੁਸੀਂ ਦੱਸੋ, ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਆਉਂਦੇ ਹੋ ਜਾਂ ਸਾਰਿਆਂ ਦੇ ਵਿੱਚ? ਇਹ ਓਵਰਥਿੰਕਿੰਗ ਸਿਰਫ ਤੁਹਾਡੇ ਨਾਲ ਨਹੀਂ ਹੁੰਦੀ, ਮੋਸਟਲੀ ਦੁਨੀਆ 'ਚ ਕਰੋੜਾਂ ਲੋਕਾਂ ਨੂੰ ਇਹ ਪ੍ਰੋਬਲਮ ਹੈ, ਪਰ ਦਿਮਾਗ ਹੀ ਗਲਤ ਪਾਸੇ ਨੂੰ ਭੱਜਣ ਲੱਗ ਜਾਂਦਾ ਹੈ ਤੇ ਇਹ ਕੋਈ ਕਮਜ਼ੋਰੀ ਵੀ ਨਹੀਂ ਹੈਗੀ ਤੇ ਇਹ ਦਿਮਾਗ ਦੀ ਹੀ ਪਾਵਰ ਹੈ ਜਿਹੜੀ ਪੁੱਠੇ ਪਾਸੇ ਨੂੰ ਚੱਲ ਰਹੀ ਹੈ। ਤੇ ਇੱਕ ਇਹ ਗੱਲ ਵੀ ਹੈ, ਓਵਰਥਿੰਕਿੰਗ ਵੀ ਉਹੀ ਲੋਕ ਕਰਦੇ ਨੇ ਜਿਹੜੇ ਬਹੁਤ ਕੇਅਰ ਕਰਨ ਵਾਲੇ ਲੋਕ ਹੁੰਦੇ ਹਨ ਤੇ ਇਹ ਹਰੇਕ ਕੰਮ ਨੂੰ ਸੀਰੀਅਸਲੀ ਲੈਂਦੇ ਹਨ। ਤੇ ਇਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਇੱਕ ਹੀ ਤਰੀਕਾ ਹੈ, ਆਪਣੇ ਦਿਮਾਗ ਨੂੰ ਸਟਰੋਂਗ ਕਰੋ, ਹਰ ਰੋਜ਼ ਸੋਚਣਾ ਘੱਟ ਕਰੋ ਜਾਂ ਫਿਰ ਚੰਗੀ ਹੀ ਚੀਜ਼ਾਂ ਸੋਚੋ ਅਤੇ ਚੰਗੇ ਮੂਮੈਂਟਸ ਯਾਦ ਕਰੋ ਜਿਸ 'ਚ ਤੁਹਾਨੂੰ ਖੁਸ਼ੀ ਮਿਲਦੀ ਹੈ, ਕਿਉਂਕਿ ਦਿਮਾਗ ਕਦੇ ਸੋਚਣਾ ਬੰਦ ਨਹੀਂ ਕਰ ਸਕਦਾ, ਇਸ ਲਈ ਤੁਸੀਂ ਚੰਗੇ ਪਾਸੇ ਸੋਚੋ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰੋ। ਧੰਨਵਾਦ।